ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਤਿਗੁਰੂ ਰਵਿਦਾਸ ਸ਼ਕਤੀ।
ਦੇ ਨਾਮ ਦੀ ਹੋਵੇ ਚੜ੍ਹਦੀ ਕਲਾ। ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ।
ਆਹ ਤਾਂ ਫੁਲਕੇ ਖਾ ਲੈਣੇ ਦੋ ਦੋ।
ਹਾਂ, ਚਲੋ।
ਚੌਲ ਜਾਂ ਕੁਛ ਵੀ ਹੈ।
ਕੁਛ ਵੀ ਜੋ ਵੀ ਹੈ।
ਪੂਰੀ ਸੰਗਤ ਇਕੱਠੀ ਕਰੀ।
ਹਾਂ, ਕਿੱਥੇ ਹੈ
ਹਾਂਜੀ, ਜੈ ਗੁਰਦੇਵ, ਜੈ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਅਸੀਂ ਜੰਮੂ ਵਾਸੀ ਡੇਰਾ ਸਿਕੰਦਰਪੁਰ ਸ਼੍ਰੀ ਗੁਰੂ ਰਵਿਦਾਸ ਸਤਸੰਗ ਭਵਨ ਸਿਕੰਦਰਪੁਰ ਕੋਠੇ ਤੋਂ ਯਾਤਰਾ ਲੈ ਕਰਕੇ ਬਹੁਤ ਸਾਰੇ ਜੋ ਪੰਜਾਬ ਦੇ ਧਾਰਮਿਕ ਸਥਾਨ ਹਨ, ਉਹਨਾਂ ਦੇ ਦਰਸ਼ਨ ਕੀਤੇ, ਸੰਗਤ ਨੂੰ ਦਰਸ਼ਨ ਕਰਵਾਏ ਔਰ ਆਖਰੀ ਪੜਾਅ ਜੋ ਸਾਡਾ ਹੈ, ਰੁਕਣ ਦਾ ਸਟੇ ਹੈ ਜੋ, ਉਹ ਰਾਤ ਦਾ ਸ਼੍ਰੀ ਖੁਰਾਲਗੜ੍ਹ ਸਾਹਿਬ ਚਰਨ ਛੋਹ ਗੰਗਾ 'ਚ ਹੋਇਆ। ਤੋ ਮਹਾਰਾਜ ਜੀ ਨੇ ਸਵੇਰੇ ਬਹੁਤ ਸੋਹਣੀ ਪਿਆਰ ਭਰੀ ਸਤਸੰਗ ਸੁਣਾਈ ਸਾਨੂੰ, ਸਤਸੰਗ ਦੇ ਬਚਨਾਂ ਰਾਹੀਂ ਸਾਨੂੰ ਨਿਹਾਲ ਕੀਤਾ। ਉਸ ਦੇ ਬਾਅਦ ਇੱਥੇ ਪ੍ਰਭਾਤ ਫੇਰੀ ਕੱਢੀ ਗਈ। ਪ੍ਰਭਾਤ ਫੇਰੀ 'ਚ ਕਾਫੀ ਸੰਗਤ ਦਾ ਯੋਗਦਾਨ ਰਿਹਾ। ਅਸੀਂ ਕੋਈ ਦੋ ਸੌ ਦੇ ਕਰੀਬ ਸੰਗਤ ਲੈ ਕੇ ਆਏ ਹਾਂ। ਤੋ ਜੋ ਵੀ ਸਾਡੇ ਵੀਰ ਭਾਈ ਪੰਜਾਬ ਦੇ ਰਹਿਣ ਵਾਲੇ ਹਨ ਜਾਂ ਦੂਸਰੀਆਂ ਸਟੇਟਾਂ ਜੋ ਮੇਰੀ ਆਵਾਜ਼ ਸੁਣ ਰਹੇ ਨੇ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਇਹ ਕੰਮ ਜਿਹੜਾ ਸਾਡਾ ਸੇਵਾ ਵਾਲਾ ਹੈ ਜਾਂ ਸੰਗਤ ਦੇ ਨੂੰ ਦਰਸ਼ਨ ਕਰਵਾਉਣ ਵਾਲਾ ਹੈ, ਇਹ ਦਿਨ ਬ ਦਿਨ ਵਧਣਾ ਚਾਹੀਦਾ। ਰਾਤ ਦਿਨ ਦੁੱਗਣੀ ਔਰ ਰਾਤ ਚੁਗਣੀ ਤਰੱਕੀ 'ਚ ਹੋਣਾ ਚਾਹੀਦਾ। ਇਹੀ ਸਾਡੀ ਅੱਜ ਦੇ ਜੋ ਸਮਾਜ ਹਨ, ਜੋ ਸਾਡੇ ਨੌਜਵਾਨ ਹਨ, ਉਹਨਾਂ ਨੂੰ ਬੇਨਤੀ ਹੈ, ਆਓ ਰਲ ਮਿਲ ਕੇ ਸਾਰੇ ਆਪਣੇ ਮਿਸ਼ਨ ਨੂੰ, ਬਾਬਾ ਸਾਹਿਬ ਦੇ ਮਿਸ਼ਨ ਨੂੰ, ਸ਼੍ਰੀ ਗੁਰੂ ਰਵਿਦਾਸ ਜੀ ਦੇ ਮਿਸ਼ਨ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰੀਏ ਜੀ। ਇਹੀ ਸਾਡੀ ਆਪ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ। ਜੈ ਗੁਰਦੇਵ, ਜੈ ਸ਼੍ਰੀ ਗੁਰੂ ਰਵਿਦਾਸ ਜੀ।
ਜੈ ਗੁਰਦੇਵ, ਧੰਨ ਗੁਰਦੇਵ। ਅੱਜ ਅਸੀਂ ਪਿੰਡ ਚਹੇੜੂ ਤੋਂ ਸਮੁੱਚੀਆਂ ਸੰਗਤਾਂ ਨੂੰ ਨਾਲ ਹੋ ਕੇ ਖੁਰਾਲਗੜ੍ਹ ਸਾਹਿਬ ਪਹੁੰਚੇ ਹਾਂ, ਜਿੱਥੇ ਚਰਨ ਛੋਹ ਗੰਗਾ ਹੈ। ਅੱਜ ਅਸੀਂ ਉਸ ਗੁਰਦੁ ਗੁਰੂ ਘਰਾਂ ਦੇ ਦਰਸ਼ਨ ਦਿਦਾਰੇ ਕਰਨ ਆਏ ਹਾਂ। ਗੁਰੂ ਘਰ ਵੱਲੋਂ ਬਹੁਤ ਜ਼ਿਆਦਾ ਮਾਣ ਸਤਿਕਾਰ ਜੋ ਸਾਨੂੰ ਮਿਲਿਆ ਹੈ, ਇਹਦੀ ਕੋਈ ਸੋਭਾ ਨਹੀਂ ਅਸੀਂ ਕਰ ਸਕਦੇ ਹਾਂ। ਬਹੁਤ ਬਹੁਤ ਧੰਨਵਾਦ ਆ ਪੂਰੀ ਕਮੇਟੀ ਦਾ ਔਰ ਸਾਰੀਆਂ ਸੰਗਤਾਂ ਨੂੰ ਇਹ ਉਪਦੇਸ਼ ਦਿੰਦੇ ਆ, ਜਿੱਥੇ ਜਿੱਥੇ ਤੁਸੀਂ ਹੋਰ ਗੁਰੂ ਘਰਾਂ 'ਚ ਜਾਂਦੇ ਆ, ਪੀਰਾਂ ਫਕੀਰਾਂ ਦੀਆਂ ਜਗ੍ਹਾ 'ਤੇ ਜਾਂਦੇ ਆ, ਸਾਰੀਆਂ ਜਗ੍ਹਾ ਸਤਿਕਾਰਯੋਗ ਹੈ, ਪਰ ਜਿੰਨੇ ਵੀ ਰਵਿਦਾਸੀਆ ਕੌਮ ਦੇ ਜਿੰਨੀ ਵੀ ਸੰਗਤ ਹੈ, ਉਹਨਾਂ ਨੂੰ ਖੁਰਾਲਗੜ੍ਹ ਸਾਹਿਬ ਜ਼ਰੂਰ ਆਪ ਆਪ ਨੂੰ ਅਤੇ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਪਹੁੰਚੋ। ਆਣ ਕੇ ਦੇਖੋ ਇੱਥੋਂ ਕਿੰਨਾ ਸਤਿਕਾਰ ਅਤੇ ਪਿਆਰ ਮਿਲਦਾ। ਜੈ ਗੁਰਦੇਵ, ਧੰਨ ਗੁਰਦੇਵ।